ਜਿਹੜੀ ਹੈ ਡਰੈਗਨ ਡੋਰ ਹੈ, ਕਈ ਸ਼ਹਿਰਾਂ ਦੇ ਵਿੱਚ ਚੱਲ ਰਹੀ ਹੈ। ਅੱਜ ਪ੍ਰਸ਼ਾਸਨ ਬਿਲਕੁਲ ਨਾਕਾਮ ਹੋ ਰਹੀ ਹੈ, ਸਰਕਾਰਾਂ ਨਾਕਾਮ ਹੋ ਰਹੀਆਂ ਨੇ। ਇਹਦਾ ਕੀ ਕਾਰਨ ਹੈ? ਆਦੇਸ਼ ਇਹਨਾਂ ਦੇ ਹਰ ਸਾਲ ਅਸੀਂ ਪੜ੍ਹਦੇ ਹਾਂ, ਜੁਰਮਾਨੇ ਵੀ ਦੇਖੇ ਜਾਂਦੇ ਆ, ਡੋਰਾਂ ਦੇ ਪਤੰਗ ਵੀ ਉੱਡਦੇ ਅਸੀਂ ਵੇਖਦੇ ਪਏ ਹਾਂ, ਪਰ ਇਹ ਆਦੇਸ਼ ਕਿਤਾਬਾਂ ਤੱਕ ਹੀ ਕਿਉਂ ਰਹਿ ਜਾਂਦੇ ਸੀਮਿਤ?
ਕੁਛ ਦੁਕਾਨਦਾਰ ਜਿਹੜੇ ਆ, ਇਹ ਡੋਰ ਨੂੰ ਜਿਹੜੇ ਆ ਧੜੱਲੇ ਨਾਲ ਵੇਚ ਰਹੇ ਆ, ਜਿਹਨਾਂ ਕਿ ਮਨੁੱਖੀ ਜ਼ਿੰਦਗੀ ਦੇ ਉੱਪਰ ਖਤਰਾ ਬਣਿਆ ਹੈ। ਔਰ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਪਰ ਕਿਤੇ ਨਾ ਕਿਤੇ ਮਾਂ ਪਿਓ ਦਾ ਵੀ ਕਸੂਰ ਹੈ, ਜਿਹੜੇ ਆਪਣੇ ਬੱਚਿਆਂ ਨੂੰ ਉਹ ਚਾਈਨਾ ਡੋਰ ਵਰਗੀ ਖਤਰਾ ਡੋਰ ਜਿਹੜੀ ਲਿਆ ਦਿੰਦੇ ਆ।
ਇਹਦੇ ਵਿੱਚ ਪੁਲਿਸ ਦੀ ਅਸੀਂ ਨਲਾਇਕੀ ਕਹਾਂਗੇ, ਕਿਉਂਕਿ ਇੱਕ ਬੱਚਾ ਜਾ ਕੇ ਡੋਰ ਲੱਭ ਸਕਦਾ ਹੈ। ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਬਿੱਟੂ ਓਬਰਾਏ ਅੱਜ ਤੁਹਾਡੇ ਨਾਲ ਲਾਈਵ ਹੋਇਆ ਵਾਂ। ਅਸੀਂ ਅੱਜ ਗੱਲਬਾਤ ਕਰਾਂਗੇ ਬਸੰਤ ਰੁੱਤ ਤੇ, ਕਿਉਂਕਿ ਨਵਾਂ ਸਾਲ ਚੜ੍ਹ ਗਿਆ ਏ, ਰੁੱਤ ਬਹਾਰ ਆ ਗਈ ਏ, ਬਸੰਤ ਪੰਚਮੀ ਜਿਹੜੀ ਹੈ ਬਹੁਤ ਉਤਸ਼ਾਹ ਨਾਲ ਮਨਾਈ ਜਾਂਦੀ ਹੈ। ਅਸੀਂ ਇਸ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ। ਦੋਸਤੋ, ਅਸੀਂ ਅੱਜ ਗੱਲ ਕਰਾਂਗੇ ਬਸੰਤ ਰੁੱਤ ਤੇ ਉੱਡਣ ਵਾਲੀਆਂ ਪਤੰਗਾਂ ਦੀ ਤੇ ਉਹਦੇ ਨਾਲ ਜਿਹੜਾ ਖਤਰਾ ਪੈਦਾ ਹੋ ਰਿਹਾ ਵੈ, ਨਵੀਂ ਪਨੀਰੀ ਵੀ ਖਤਮ ਹੋ ਰਹੀ ਹੈ, ਹਾਦਸੇ ਵੀ ਹੋ ਰਹੇ ਆ, ਬੰਦੇ ਵੀ ਮਰ ਰਹੇ ਆ, ਜਾਨਾਂ ਵੀ ਜਾ ਰਹੀਆਂ ਡਰੈਗਨ ਡੋਰ ਦੀ। ਇਸ ਮੁੱਦੇ ਤੇ ਗੱਲ ਕਰਨ ਲਈ ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਵਿਕਾਸ ਮੌਦਗਿਲ ਜੀ, ਸੀਨੀਅਰ ਪੱਤਰਕਾਰ ਅਮਰਜੀਤ ਸਿੰਘ ਜੀ। ਮੈਂ ਇਹਨਾਂ ਦਾ ਸਟੂਡੀਓ 'ਚ ਧੰਨਵਾਦ ਕਰਦਾ ਵਾਂ। ਵਿਕਾਸ ਜੀ, ਸਾਨੂੰ ਦੱਸੋ, ਜਿਹੜੀ ਇਹ ਡਰੈਗਨ ਡੋਰ ਹੈ ਕਈ ਸ਼ਹਿਰਾਂ ਦੇ ਵਿੱਚ ਚੱਲ ਰਹੀ ਹੈ, ਅੱਜ ਪ੍ਰਸ਼ਾਸਨ ਬਿਲਕੁਲ ਨਾਕਾਮ ਹੋ ਰਹੀ ਹੈ, ਸਰਕਾਰਾਂ ਨਾਕਾਮ ਹੋ ਰਹੀਆਂ ਨੇ, ਇਹਦਾ ਕੀ ਕਾਰਨ ਹੈ?
ਦੇਖੋ, ਨਾਕਾਮੀ ਤਾਂ ਮੈਂ ਕਹੂੰਗਾ ਨਹੀਂ, ਲੇਕਿਨ ਸਰਕਾਰ ਵੱਲੋਂ ਆਦੇਸ਼ ਤਾਂ ਲਗਭਗ ਜਾਰੀ ਕੀਤੇ ਜਾਂਦੇ ਆ ਕਿ ਜੇ ਡਰੈਗਨ ਡੋਰ ਨਾਲ ਡਰੋਨ ਦੀ ਉਹ ਵੀ ਚਲਾਈ ਜਾ ਰਹੀ ਪ੍ਰਕਿਰਿਆ, ਉਹਦੇ ਨਾਲ ਡਰੈਗਨ ਡੋਰ ਬਾਰੇ ਫੜੇ ਜਾ ਰਹੇ ਨੇ, ਉਹਨਾਂ ਤੇ ਜੁਰਮਾਨਾ ਵੀ ਹੈਗਾ, ਸਜ਼ਾ ਵੀ ਹੈਗੀ ਹੈ, ਪ੍ਰਾਵਧਾਨ ਹੈਗੇ।
ਬਿਲਕੁਲ ਤੁਸੀਂ ਠੀਕ ਕਿਹਾ। ਇਹ ਆਦੇਸ਼ ਜਿਹੜੇ ਜਾਰੀ ਕੀਤੇ ਜਾਂਦੇ ਕਿਤਾਬਾਂ 'ਚ ਹੀ ਕਿਉਂ ਰਹਿ ਜਾਂਦੇ ਨੇ? ਅਮਰਜੀਤ ਜੀ, ਤੁਸੀਂ ਸਾਨੂੰ ਦੱਸੋ, ਇਹ ਆਦੇਸ਼ ਇਹਨਾਂ ਦੇ ਹਰ ਸਾਲ ਅਸੀਂ ਪੜ੍ਹਦੇ ਹਾਂ, ਜੁਰਮਾਨੇ ਵੀ ਦੇਖੇ ਜਾਂਦੇ ਆ, ਡੋਰਾਂ ਦੇ ਪਤੰਗ ਵੀ ਉੱਡਦੇ ਅਸੀਂ ਵੇਖਦੇ ਪਏ ਹਾਂ, ਪਰ ਇਹ ਆਦੇਸ਼ ਕਿਤਾਬਾਂ ਤੱਕ ਹੀ ਕਿਉਂ ਰਹਿ ਜਾਂਦੇ ਸੀਮਿਤ?
ਦੇਖੋ, ਆਦੇਸ਼ ਦੀ ਤੁਸੀਂ ਗੱਲ ਕੀਤੀ ਹੈ, ਜਿਹੜੇ ਆਦੇਸ਼ ਹੈ ਨਾ, ਉਹ ਪੁਲਿਸ ਪ੍ਰਸ਼ਾਸਨ ਦੀ ਗਲਤੀ ਨਹੀਂ ਹੈ। ਪੁਲਿਸ ਪ੍ਰਸ਼ਾਸਨ ਪੂਰੀ ਮਦਦ ਕਰਦਾ ਵਾ ਕਿ ਇਹ ਜਿਹੜੀ ਡੋਰ ਨਾ ਵਿਕੇ, ਕੋਸ਼ਿਸ਼ ਕਰਦਾ ਕਿ ਨਾ ਵਿਕੇ, ਪਰ ਕੁਛ ਦੁਕਾਨਦਾਰ ਜਿਹੜੇ ਆ, ਇਹ ਡੋਰ ਨੂੰ ਜਿਹੜੇ ਆ ਧੜੱਲੇ ਨਾਲ ਵੇਚ ਰਹੇ ਆ, ਜਿਹਨਾਂ ਕਿ ਮਨੁੱਖੀ ਜ਼ਿੰਦਗੀ ਦੇ ਉੱਪਰ ਖਤਰਾ ਬਣਿਆ ਹੈ। ਔਰ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਪਰ ਕਿਤੇ ਨਾ ਕਿਤੇ ਮਾਂ ਪਿਓ ਦਾ ਵੀ ਕਸੂਰ ਹੈ, ਜਿਹੜੇ ਆਪਣੇ ਬੱਚਿਆਂ ਨੂੰ ਉਹ ਚਾਈਨਾ ਡੋਰ ਵਰਗੀ ਖਤਰਾ ਡੋਰ ਜਿਹੜੀ ਲਿਆ ਕੇ ਦਿੰਦੇ ਆ, ਔਰ ਆਏ ਦਿਨ ਕੋਈ ਨਾ ਕੋਈ ਹਾਦਸਾ ਜਿਹੜਾ ਵਾਪਰ ਰਿਹਾ।
ਗੱਲ ਤੁਹਾਡੀ ਬਿਲਕੁਲ ਠੀਕ ਹੈ, ਪਰ ਇਹਦੇ ਵਿੱਚ ਪੁਲਿਸ ਦੀ ਅਸੀਂ ਨਲਾਇਕੀ ਕਹਾਂਗੇ, ਕਿਉਂਕਿ ਇੱਕ ਬੱਚਾ ਜਾ ਕੇ ਡੋਰ ਲੱਭ ਸਕਦਾ ਹੈ। ਪੁਲਿਸ ਦੇ ਐਡੇ ਖੂਫੀਆ ਵਿਭਾਗ ਚੱਲ ਰਹੇ ਨੇ, ਇੰਨੇ ਇੰਨੀਆਂ ਇਹਨਾਂ ਨੇ ਡਰੱਗਸ ਫੜ ਲਈਆਂ ਵੇ, ਨਸ਼ੇ ਫੜ ਲਏ ਨੇ, ਇਹ ਡੋਰ ਕਿਉਂ ਨਹੀਂ ਫੜੀ ਜਾਂਦੀ?
ਦੇਖੋ, ਪੁਲਿਸ ਆਪਣੀ ਜਿਹੜੀ ਕਾਰਵਾਈ ਆ, ਉਹ ਟਾਈਮ ਟੂ ਟਾਈਮ ਕਰ ਰਹੀ ਆ। ਜਿੱਥੇ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਆ, ਉਹ ਉਹ 'ਤੇ ਉਹ ਕਾਰਵਾਈ ਕਰਦੇ ਆ, ਉਹ ਬਕਾਇਦਾ ਐਫ ਆਰ I ਦਰਜ ਹੋ ਰਹੀਆਂ। ਔਰ ਪਿੱਛੇ ਜੇ ਇੱਕ ਸੌ ਦਸ ਗੱਟੂ ਜਿਹੜੇ ਆ ਪੁਲਿਸ ਪ੍ਰਸ਼ਾਸਨ ਜਲੰਧਰ ਵੱਲੋਂ ਫੜੇ ਵੀ ਗਏ ਆ, ਪਰ ਫਿਰ ਵੀ ਬਹੁਤ ਵੱਡਾ ਏਰੀਆ ਆ ਔਰ ਇਹ ਜਿਹੜੀ ਆ ਡੋਰ ਜਿਹੜੀ ਆ ਦੁਕਾਨਦਾਰ ਲੁੱਕ ਛੁਪ ਕੇ ਜਿਹੜੀ ਵੇਚ ਰਹੇ ਆ ਔਰ ਇਹ ਦੁਕਾਨਦਾਰ ਬੜੇ ਸ਼ਾਤਰ ਆ ਔਰ ਸਿਰਫ ਇਹ ਜਿਹੜੇ ਬੱਚਿਆਂ ਨੂੰ ਹੀ ਡੋਰ ਦਿੰਦੇ ਆ, ਨਾ ਕਿ ਤੁਸੀਂ ਲੈਣ ਚੱਲਦੇ ਤੁਹਾਨੂੰ ਡੋਰ ਨਹੀਂ ਦੇਣਗੇ, ਇਹ ਵਿਕਾਸ ਚੱਲਣਗੇ ਇਹਨੂੰ ਡੋਰ ਨਹੀਂ ਦੇਣਗੇ, ਮੈਂ ਚੱਲੂੰਗਾ ਮੈਨੂੰ ਡੋਰ ਨਹੀਂ ਦੇਣਗੇ। ਇਹ ਡੋਰ ਦੇਣਗੇ ਸਿਰਫ ਦਸ ਤੋਂ ਪੰਦਰਾਂ ਸਾਲ ਦੇ ਜਿਹੜੇ ਬੱਚੇ ਆ ਉਹਨੂੰ ਹੀ ਡੋਰ ਦਿੰਦੇ ਆ।
ਵਿਕਾਸ ਜੀ, ਦੇਖੋ, ਗੱਟੂ ਕਈ ਪ੍ਰਕਾਰ ਦੇ ਵਿੱਚ ਆ ਰਹੇ ਨੇ।
ਬਿਲਕੁਲ
ਇਹਦੇ ਵਿੱਚ ਮੈਨੂੰ ਜਿੱਥੋਂ ਤੱਕ ਯਾਦ ਹੈ, ਸਾਡਾ ਗਵਾਂਢੀ ਮੁਲਕ ਆ ਪਾਕਿਸਤਾਨ, ਉਹਨਾਂ ਨੇ ਸਿਰਫ ਇੱਕ ਧਾਗੇ ਦੇ ਉੱਤੇ ਕੱਚ ਲਾਣਾ ਸ਼ੁਰੂ ਕੀਤਾ ਸੀਗਾ ਤੇ ਡੋਰ ਉਹਨਾਂ ਨੇ ਬੰਦ ਕਰਤੀ ਸੀ।
ਜੀ।
ਮਤਲਬ ਆਦੇਸ਼ ਇਸ ਤਰ੍ਹਾਂ ਹੀ ਜਾਰੀ ਹੁੰਦੇ ਸੀਗੇ ਕਿ ਉਹ ਬੰਦ ਕਰੋ, ਇੱਥੇ ਜਾਨੀ ਨੁਕਸਾਨ ਹੋ ਰਿਹਾ, ਬੰਦੇ ਜ਼ਖਮੀ ਹੋ ਰਹੇ, ਬੰਦੇ ਮਰ ਰਹੇ ਆ, ਕਿਉਂਕਿ ਧਾਗਾ ਜਦੋਂ ਲਟਕਦਾ ਨਹੀਂ ਪਤਾ ਲੱਗਦਾ ਜੀ, ਡਰਾਈਵਿੰਗ ਤੇ ਜਾਂਦੇ ਆ ਤੇ ਧਾਗਾ ਸਾਡੇ ਗਲੇ ਤੇ ਲੱਗ ਜਾਂਦਾ ਵਾ ਜਾਂ ਅੱਖਾਂ ਤੇ ਵੱਜ ਜਾਂਦਾ, ਬੜਾ ਕੁਝ ਹੁੰਦਾ, ਠੀਕ ਹੈ ਨਾ, ਬੱਚੇ ਦੀ ਜਾਨ ਚਲ ਜਾਂਦੀ ਹੈ, ਵੱਡਿਆਂ ਦੀ ਜਾਨ ਚਲ ਜਾਂਦੀ ਹੈ।
ਜੀ
ਜਦੋਂ ਇਹ ਆਦੇਸ਼ ਪਾਲਣਾ ਨਹੀਂ ਹੁੰਦਾ ਸੀਗਾ ਤੇ ਉਹਨਾਂ ਨੇ ਪਤੰਗ ਬੈਨ ਕਰ ਦਿੱਤਾ ਸੀਗਾ।
ਜੀ।
ਕੀ ਸਰਕਾਰ ਨੂੰ ਇਹੋ ਜਿਹਾ ਆਦੇਸ਼ ਕਰਨਾ ਚਾਹੀਦਾ ਵਾ ਕਿ ਪਤੰਗ ਜੇ ਰੋਕ ਦਈਏ ਤੇ ਜਾਨਾਂ ਬਚ ਸਕਦੀਆਂ ਨੇ?
ਦੇਖੋ ਜੀ, ਪਤੰਗ ਨੂੰ ਅਗਰ ਦੇਖਿਆ ਜਾਏ ਤਾਂ ਇਹ ਕਿਤੇ ਨਾ ਕਿਤੇ ਸਾਡੇ ਤਿਉਹਾਰਾਂ ਨਾਲ ਰਿਲੇਟ ਕਰ ਦਿੱਤਾ ਗਿਆ ਤੇ ਬੰਦ ਕਰਨਾ ਤਾਂ ਇਹਦਾ ਕੋਈ ਉਹ ਨਹੀਂ ਹੈਗਾ, ਇੱਕ ਸਮਾਧਾਨ ਨਹੀਂ ਹੈਗਾ ਕਿ ਪਤੰਗ ਬੈਨ ਕਰ ਦਿੱਤਾ ਜਾਏ ਤੇ ਉਹਦੇ ਤੋਂ ਉਹ ਬੈਨ ਡੋਰ ਨਹੀਂ ਖਰੀਦੇਗਾ ਫਿਰ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਅਦਰਵਾਈਜ਼ ਇੱਦਾਂ ਦਾ ਨਹੀਂ ਹੈਗਾ। ਸਭ ਤੋਂ ਪਹਿਲਾਂ ਕਿ ਆਪਾਂ ਨੂੰ ਜਿਹੜੇ ਡੋਰ ਵੇਚਦੇ ਆ, ਜਿੱਦਾਂ ਬਾਕੀ ਚੀਜ਼ਾਂ ਦਾ ਲਾਇਸੈਂਸ, ਇੱਦਾਂ ਡੋਰ ਤੇ ਵੀ ਲਾਇਸੈਂਸ ਕਰ ਦੇਣਾ ਚਾਹੀਦਾ। ਕਿ ਤੁਹਾਨੂੰ ਲੱਗਦਾ ਨਹੀਂ ਕਿ ਇਹ ਸਹੀ ਆ?
ਬਟ ਤੁਹਾਡੀ ਗੱਲ ਬਿਲਕੁਲ ਠੀਕ ਹੈ, ਲਾਇਸੈਂਸ ਕਰ ਦੇਣਾ ਚਾਹੀਦਾ ਵਾ, ਪਰ ਉਹਦੇ ਵਿੱਚ ਇਹ ਚੀਜ਼ਾਂ ਨਹੀਂ ਪਤਾ ਲੱਗਦੀਆਂ ਸਾਨੂੰ। ਇੱਥੋਂ ਤੱਕ ਸੂਤਰਾਂ ਤੋਂ ਜਿਹੜੀ ਜਾਣਕਾਰੀਆਂ ਮਿਲਦੀਆਂ ਵਾ, ਲੁਧਿਆਣੇ ਆ ਹੁਣ ਲੋਹੜੀ ਦਾ ਤਿਉਹਾਰ ਲੰਘ ਕੇ ਗਿਆ, ਦਰਜਨ ਭਰ ਤੋਂ ਜ਼ਿਆਦਾ ਜ਼ਖਮੀ ਹੋਏ ਨੇ, ਕਈਆਂ ਨੇ ਤਾਂ ਚਲੋ ਛੋਟੇ ਛੋਟੇ ਸੱਟਾਂ ਲੱਗੀਆਂ ਨੇ, ਪਰ ਇਹ ਸੂਤਰਾਂ ਤੋਂ ਸਾਨੂੰ ਉੱਥੋਂ ਦੇ ਸਾਡੇ ਪੱਤਰਕਾਰਾਂ ਨੇ ਹੀ ਸਾਨੂੰ ਦੱਸਿਆ ਵਾ ਕਿ ਇੱਥੇ ਕੁਝ ਇਹੋ ਜਿਹੀਆਂ ਫੈਕਟਰੀਆਂ ਲੱਗੀਆਂ ਜੋ ਪਲਾਸਟਿਕ ਦੀਆਂ ਪਾਈਪਾਂ ਤਿਆਰ ਕਰਦੇ ਨੇ ਜਾਂ ਪਲਾਸਟਿਕ ਦਾ ਸਮਾਨ ਤਿਆਰ ਕਰਦੇ ਨੇ।
ਜੀ,
ਉਹਨਾਂ ਨੇ ਪ੍ਰੋਜੈਕਟ ਲਾਏ ਹੋਏ ਨੇ ਇਹ ਡੋਰ ਦਾ ਧਾਗਾ ਤਿਆਰ ਕਰਨ ਵਾਸਤੇ।
ਤੁਹਾਡੀ ਗੱਲ ਸਹੀ ਹੈ, ਲੇਕਿਨ ਇਹਦੇ 'ਚ ਵੀ ਨਾ ਦੇਖੋ, ਆਪਾਂ ਇਕੱਲਾ ਪੁਲਿਸ ਨੂੰ ਨਹੀਂ ਦੋਸ਼ ਦੇ ਸਕਦੇ। ਇਹਦੇ 'ਚ ਵਾਮਪੰਥੀ ਦਲ, ਰਾਜਨੀਤਿਕ ਦਲਾਂ ਦੇ ਲੋਕ ਜਿਹੜੇ ਆ ਸੰਰਕਸ਼ਣ ਦੇ ਰਹੇ ਨੇ ਲੋਕਾਂ ਨੂੰ, ਜਿਹਦੇ ਕਰਕੇ ਪੁਲਿਸ ਵੀ ਆਪਣਾ ਕੰਮ ਕਰਨ 'ਚ ਨਾਕਾਮਯਾਬ ਹੋ।
ਅਮਰਜੀਤ ਜੀ, ਕਿੰਨਾ ਕੁ ਪੁਲਿਸ ਦਾ ਯੋਗਦਾਨ ਹੈ ਜੇ ਇਹਨਾਂ ਨੂੰ ਨਹੀਂ ਫੜਦੀ? ਕਿਉਂਕਿ ਬੱਚੇ ਡੋਰ ਲੈ ਸਕਦੇ, ਇੰਟੈਲੀਜੈਂਸੀ ਕਿਉਂ ਨਹੀਂ?
ਦੇਖੋ, ਪੁਲਿਸ ਦੀ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਮੁੱਖ ਭੂਮਿਕਾ ਭੂਮਿਕਾ ਬਣਦੀ ਹੈ, ਕਿਉਂਕਿ ਪੁਲਿਸ ਕਾਰਵਾਈ ਕਰੇਗਾ, ਦੁਕਾਨਦਾਰ ਉੱਪਰ ਥੋੜ੍ਹਾ ਜਿਹਾ ਸਖਤ ਐਕਸ਼ਨ ਕਰੇਗਾ ਔਰ ਦੁਕਾਨਦਾਰ ਜਿਹੜਾ ਡਰ ਦੇ ਨਾਲ ਫਿਰ ਡੋਰ ਵੇਚਣਾ ਬੰਦ ਕਰੇਗਾ, ਕਿਉਂਕਿ ਪੁਲਿਸ ਦੀ ਕਾਰਵਾਈ ਹੁੰਦੀ ਇੱਕਾ ਦੁੱਕਾ ਤੇ ਦੁਕਾਨਾਂ ਹੈਗੀਆਂ ਹਜ਼ਾਰਾਂ ਲੱਖਾਂ 'ਚ ਔਰ ਪੁਲਿਸ ਨੂੰ ਕਿਤੇ ਨਾ ਕਿਤੇ ਇਹਨਾਂ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ। ਔਰ ਖਾਸ ਕਰਕੇ ਜਿਹੜੇ ਪੁਲਿਸ ਦੇ ਵੱਡੇ ਅਧਿਕਾਰੀ ਆ ਉਹਨਾਂ ਨੂੰ ਜਿਹੜਾ ਥੱਲੇ ਐਸ ਐਚ ਓ ਲੈਵਲ ਦੇ ਜਾਂ ਸਿਪਾਹੀ ਲੈਵਲ ਦੇ ਉਹਨਾਂ ਨੂੰ ਕਹਿਣਾ ਚਾਹੀਦਾ, ਅਦਰਵਾਈਜ਼ ਇਹ 'ਤੇ ਕੰਟਰੋਲ ਕਰਨਾ ਜਿਹੜਾ ਬਹੁਤ ਔਖਾ ਆ।
ਦੇਖੋ ਜੀ, ਸਾਡੇ ਨਾਲ ਸੀਨੀਅਰ ਜਰਨਲਿਸਟ ਹੈ, ਇਹਨਾਂ ਦਾ ਵੀ ਇਹੀ ਕਹਿਣਾ ਕਿ ਇਸ ਨੂੰ ਪ੍ਰਸ਼ਾਸਨ ਦੀ ਨਲਾਇਕੀ ਕਹਿ ਲਈਏ ਜਾਂ ਪ੍ਰਸ਼ਾਸਨ ਦਾ ਸਹਿਯੋਗ ਕਹਿ ਲਈਏ ਜਾਂ ਰਾਜਨੀਤੀ ਸਹਿਯੋਗ ਕਹਿ ਲਈਏ, ਜਿਸ ਤਰ੍ਹਾਂ ਵਿਕਾਸ ਜੀ ਨੇ ਕਿਹਾ ਵਾ ਹੁਣੇ ਕਿ ਇਹ ਡੋਰ ਨੂੰ ਰੋਕਣਾ ਨਾਮੁਮਕਿਨ ਹੈ।
ਓਬਰਾਏ ਜੀ, ਕਿਤੇ ਨਾ ਕਿਤੇ ਸਮਾਜਿਕ ਤੌਰ ਤੇ ਸਾਡੀ ਵੀ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੇ ਸਾਡੇ ਬੱਚੇ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਡੋਰਾਂ ਨਾ ਖਰੀਦਣ ਦੇਈਏ।
ਪਰ ਵਿਕਾਸ ਜੀ, ਅਸੀਂ
ਜੇ ਸਾਡੇ ਮੁਹੱਲੇ 'ਚ ਕੋਈ ਬੱਚਾ ਇੱਦਾਂ ਦੀ ਡੋਰ ਲੈ ਕੇ ਆਉਂਦਾ, ਮਾਂ ਪਿਓ ਨੂੰ ਪਤਾ ਹੁੰਦਾ ਕਿ ਇਹ ਡੋਰ ਇਹ ਵਾਲੀ ਆ, ਤੇ ਉਹਦੇ ਖਿਲਾਫ ਜਾ ਕੇ ਕਾਰਵਾਈ ਕਰਾਉਣ, ਕੰਪਲੇਂਟ ਦੇਣ ਪੁਲਿਸ 'ਚ।
ਮੈਂ ਇਹ 'ਚ ਤੁਹਾਡੀ ਗੱਲ 'ਚ ਬਿਲਕੁਲ ਸਹਿਮਤ ਹਾਂ, ਐਗਰੀ ਕਰਦਾ, ਔਰ ਕਿਤੇ ਨਾ ਕਿਤੇ ਮਾਂ ਪਿਓ ਦੀ ਸਭ ਤੋਂ ਵੱਡੀ ਗਲਤੀ ਇੱਕ ਮੰਨਿਆ ਜਾਂਦਾ, ਕਿਉਂਕਿ ਇੱਕ ਮਾਂ ਪਿਓ ਜਿਹੜਾ ਉਹ ਪਿਓ ਹੀ ਹੈ ਜਿਹੜਾ ਉਹੀ ਲਿਆ ਕੇ ਆਪਣੇ ਬੱਚੇ ਨੂੰ ਕਹਿੰਦਾ ਲੈ ਡੋਰ, ਕਿਉਂਕਿ ਬੱਚਾ ਜਿੱਦ ਕਰਦਾ, ਬੱਚਾ ਆਪਣੇ ਮਾਂ ਪਿਓ ਦੇ ਅੰਗੂਠਾ ਦਿੰਦਾ ਅਗਲੇ।
ਪਰ ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਪਰ ਇਹਦੇ ਵਿੱਚ ਮਾਂ-ਪਿਓ ਦਾ ਕੋਈ ਕਸੂਰ ਨਹੀਂਗਾ। ਮਾਂ-ਪਿਓ ਆਪਣੇ ਕੰਮਾਂ ਕਾਰਾਂ ਤੇ ਬਿਜ਼ੀ ਹੁੰਦੇ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਬੱਚਾ ਛੱਤ ਤੇ ਕੀ ਕਰ ਰਿਹਾ।
ਮੈਂ ਉਹੀ ਕਹਿਣਾ ਚਾਹੁੰਦਾ ਕਿ ਇੱਕ ਮਹੱਲੇ ਵਿੱਚ ਜੇ ਚਾਲੀ ਘਰ ਦੇ ਵਿੱਚ ਪਤੰਗ ਉੱਡ ਰਹੇ, ਕੋਠਿਆਂ ਉੱਪਰ ਉੱਡ ਰਹੇ, ਉਹ ਚਾਲੀ ਦੇ ਚਾਲੀ ਕੋਲ ਚਾਈਨਾ ਡੋਰ ਹੀ ਹੈ, ਨਾ ਕਿ ਇੰਡੀਅਨ ਡੋਰ ਹੈ।
ਮੈਂ ਮੈਂ ਮਾਂ-ਪਿਓ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਇਹ ਡੋਰ ਇੰਨੀ ਖਤਰਨਾਕ ਹੈ ਕਿ ਜੇ ਬੱਚਾ ਨੰਗੇ ਪੈਰੀ ਉੱਪਰ ਕੋਠੇ ਤੇ ਪਤੰਗ ਚੜਾਉਂਦਾ ਤੇ ਹਾਈ ਵੋਲਟੇਜ ਤਾਰਾਂ ਤੇ ਜੇ ਪੈ ਜਾਂਦੀ ਹੈ ਤੇ ਮੌਕੇ ਤੇ ਝੁਲਸਿਆ ਜਾਂਦਾ। ਕਈ ਕੇਸ ਸਾਡੇ ਪਿਛਲੇ ਸਾਲਾਂ ਦੇ ਵਿੱਚ ਇਦਾਂ ਦੇ ਸਾਹਮਣੇ ਆਏ ਹੈ। ਇਹ ਡੋਰ ਜਿਹੜੀ ਇਹ ਫੈਕਟਰੀਆਂ ਵਾਲੇ ਬਣਾਉਂਦੇ ਨੇ, ਜੇ ਉਹ ਫੜੇ ਜਾਂਦੇ ਨੇ ਤੇ ਉਹਨਾਂ ਨੂੰ ਉਮਰ ਕੈਦ ਨਹੀਂ, ਇਹਨਾਂ ਨੂੰ ਸੀਲ ਕਰਕੇ ਫਾਂਸੀ ਤੇ ਦਿੱਤਾ ਜਾਵੇ। ਇਹਨਾਂ ਨੂੰ ਇਹੋ ਜਿਹੀਆਂ ਸਜ਼ਾਵਾਂ ਦੇਣੀਆਂ ਚਾਹੀਦੀਆਂ ਨੇ ਤਾਂ ਕਿ ਲੋਕ ਡਰਨ ਕਿ ਸਾਨੂੰ ਫੜਿਆ ਵਾ। ਇਹ ਨਹੀਂ ਪਤੰਗ ਉਡਾਉਂਦੇ ਨੂੰ ਨਾ ਫੜੋ ਤੁਸੀਂ, ਜਿਹੜੇ ਪਤੰਗ ਉਡਾਉਂਦੇ ਉਹਨਾਂ ਨੂੰ ਪੁੱਛੋ ਕਿੱਥੋਂ ਲਿੱਤੀ ਹੈ, ਇਹ ਉਹਨਾਂ ਨੂੰ ਫੜੋ, ਕਿਉਂਕਿ ਮਾਲ ਉਹਨਾਂ ਨੇ ਚੌਥੇ ਪੰਜਵੇਂ ਘਰ 'ਚ ਰੱਖਿਆ ਹੁੰਦਾ, ਆਪਣੇ ਗੋਦਾਮਾਂ 'ਚ ਨਹੀਂ ਰੱਖਿਆ ਹੁੰਦਾ। ਇਹ ਡੋਰ ਜੇ ਤੁਹਾਡੇ ਹੱਥ ਕੱਟੇ ਜਾਂਦੇ ਨੇ, ਇਨਫੈਕਸ਼ਨ ਹੋ ਜਾਂਦੀ ਹੈ, ਉਹਦੇ ਨਾਲ ਹੌਲੀ ਹੌਲੀ ਹੱਡੀਆਂ ਗਲਦੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੁਣ ਦੇਖੋ, ਪਿਛਲੇ ਦਿਨ ਇੱਕ ਬਹੁਤ ਵੀਡੀਓ ਵਾਇਰਲ ਹੋ ਰਹੀ ਸੀ, ਇੱਕ ਬੰਦਾ ਜਾ ਰਿਹਾ ਸੀ ਬਾਈਕ ਤੇ ਤੇ ਇੱਕ ਚਾਈਨਾ ਡੋਰ ਆਹਮਣੇ ਸਾਹਮਣੇ ਸੀਗੀ ਤੇ ਨਹੀਂ ਧਿਆਨ ਦਿਆ ਧੁੰਦ 'ਚ, ਤੇ ਉਹ ਜਿਹੜੀ ਜੈਕਟ ਸੀ ਉਹਨੇ ਇੱਕ ਜੈਕਟ, ਇੱਕ ਸਵੈਟਰ, ਉਸ ਤੋਂ ਥੱਲੇ ਵੀ ਦੋ ਟੀ-ਸ਼ਰਟਸ ਪਾਈਆਂ ਸੀ, ਉਹ ਸਾਰੀਆਂ ਫਟ ਗਈਆਂ, ਉਸ ਤੋਂ ਥੱਲੇ ਵੀ ਉਹ ਘਾਇਲ ਹੋ ਗਿਆ ਸੀ ਪੂਰੀ ਤਰ੍ਹਾਂ ਲੜਕਾ।
ਬਿਲਕੁਲ ਬਿਲਕੁਲ। ਆ ਹੁਣ
ਪ੍ਰੋ ਪੰਜਾਬ ਟੀਵੀ ਨੇ ਵੀ ਬੜੀ ਉਹ ਚਲਾਇਆ, ਹੋਰ ਵੀ ਕਈ ਟੀਵੀਆਂ ਨੇ ਚਲਾਇਆ।
ਅਖਬਾਰਾਂ ਦੇ ਵਿੱਚ ਸੁਰਖੀਆਂ ਰਹੀਆਂ ਵਿਕਾਸ ਜੀ, ਇੱਕ ਫੌਜੀ ਭਰਾ ਬੁਰੀ ਤਰ੍ਹਾਂ ਜ਼ਖਮੀ ਹੋਇਆ।
ਰੀਸੈਂਟਲੀ ਖਬਰ ਹੈ ਅੱਜ, ਹਾਂ ਕੱਲ੍ਹ ਪਰਸੋਂ ਹੀ ਖਬਰ ਹੈ।
ਕਰੰਟ ਕੱਲ ਪਰਸੋਂ ਦੀ ਖਬਰ ਹੈ, ਹਜੇ ਬਸੰਤ ਰੁੱਤ ਸ਼ੁਰੂ ਨਹੀਂ ਹੋਈ, ਪਤੰਗਬਾਜ਼ੀ ਜ਼ਰੂਰ ਸ਼ੁਰੂ ਹੋ ਗਈ ਹੈ। ਪਰ ਫਿਰ ਇੱਕ ਕੌਂਸਲਰ ਸਾਡਾ ਸਾਬਕਾ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋਇਆ। ਆ ਲੋਹੜੀ ਤੇ ਦਰਜਨ ਤੋਂ ਜ਼ਿਆਦਾ, ਦਰਜਨਾਂ ਤੋਂ ਜ਼ਿਆਦਾ ਲੁਧਿਆਣੇ ਦੇ ਵਿੱਚ ਜ਼ਖਮੀ ਹੋਏ, ਅੰਮ੍ਰਿਤਸਰ 'ਚ ਜ਼ਖਮੀ ਹੋਏ। ਇੱਥੋਂ ਤੱਕ ਕਿ ਲੋਕ ਅੱਜ ਵੀ ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਹੈ, ਐਡਵਾਂਸ ਡੋਰ ਲੈ ਕੇ ਰੱਖ ਰਹੇ ਨੇ। ਜਦੋਂ ਇਹ ਨਵੀਂ ਨਵੀਂ ਆਈ ਸੀ, ਇੱਕ ਸੌ ਅੱਸੀ ਰੁਪਏ ਦਾ ਗੱਟੂ ਸੀਗਾ ਜਿਹੜਾ ਅੱਠ ਸੌ ਗ੍ਰਾਮ ਦਾ ਸੀ, ਤੇ ਅੱਜ ਉਹੀ ਗੱਟੂ ਜਿਹੜਾ ਅੱਠ ਸੌ ਗ੍ਰਾਮ ਦਾ ਵਾ, ਉਹਨੂੰ ਕਰਕੇ ਤਿੰਨ ਸੌ ਗ੍ਰਾਮ ਦਾ ਕਰ ਦਿੱਤਾ ਗਿਆ ਤੇ ਰੇਟ ਸੱਤ ਸੌ ਰੁਪਈਆ ਰੱਖ ਦਿੱਤਾ ਗਿਆ।
ਓਬਰਾਏ ਸਾਹਿਬ, ਤੁਸੀਂ ਮੰਨਦੇ ਨਹੀਂ ਇਸ ਚੀਜ਼ ਨੂੰ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕਿ ਸਾਡੀ ਵੀ ਮੋਰਲ ਡਿਊਟੀ ਹੈ, ਜੇ ਕਿਸੇ ਬੱਚੇ ਕੋ ਆਪਾਂ ਦੇਖ ਲੈਂਦੇ ਹਾਂ ਨਾ ਪਤੰਗ, ਉਸ ਨੂੰ ਆਪਾਂ ਇਹ ਪੁੱਛੀਏ ਕਿ ਬੇਟਾ ਕਿੱਥੋਂ ਲਿਆਂਦੀ ਆ, ਔਰ ਜਿਸ ਦੁਕਾਨਦਾਰ ਨੇ ਸੇਲ
ਪਰ ਉਹ ਬੱਚਾ ਨਹੀਂ ਦੱਸਦਾ ਵਿਕਾਸ ਜੀ, ਉਹ ਬੱਚਾ ਨਹੀਂ ਦੱਸਦਾ।
ਬੱਚੇ ਤੇ ਐਫ ਆਈ ਆਰ ਦਰਜ ਹੋਣ ਲੱਗੇਗੀ ਤੇ ਉਹ ਆਪਣੇ ਆਪ ਦੱਸੇ।
ਉਹਦੇ ਮਾਪਿਓ ਤੇ ਵੀ ਕੀਤੀ ਪਿਛਲੇ ਸਾਲ ਪੁਲਿਸ ਨੇ, ਕੋਠਿਆਂ ਤੇ ਕੈਮਰੇ ਲੈ ਕੇ ਗਏ ਆ, ਉਹਨਾਂ ਤੇ ਕੀਤੀ ਹੈ। ਫਿਰ ਉਹੀ ਬੱਚੇ, ਉਹੀ ਚੁਬਾਰੇ, ਉਹੀ ਪਤੰਗਾਂ ਫਾਇਦਾ ਲੈ ਕੇ, ਕਿਉਂਕਿ ਠੰਡ ਦੇ ਕਾਰਨ ਸੜਕਾਂ ਤੇ ਬਾਹਰੀ ਜਿਹੜੇ ਐਂਟਰਸਟ ਹੈ ਸ਼ਹਿਰ ਦੀਆਂ, ਉਹ 'ਚ ਨਾਕੇ ਚੱਕੇ ਗਏ ਨੇ
ਥੋੜਾ ਜਿਹਾ
ਬਿਲਕੁਲ।
ਠੰਡ ਕਰਕੇ। ਹੁਣ ਇਹ ਸਾਨੂੰ ਨਹੀਂ ਪਤਾ ਪੁਲਿਸ ਪ੍ਰਸ਼ਾਸਨ ਸੁੱਤੀ ਪਈ ਹੈ ਕੁੰਭਕਰਨੀ ਨੀਂਦ, ਜਾਂ ਉਹ ਸਿਰਫ ਤਮਾਸ਼ਾ ਦੇਖਣਾ ਚਾਹੁੰਦੀ ਹੈ ਕਿਸ ਤਰ੍ਹਾਂ ਡਰੈਗਨ ਡੋਰ ਨਾਲ ਕਿੰਨੇ ਕੁ ਜ਼ਖਮੀ ਹੁੰਦੇ ਜਾਂ ਮਰਦੇ।
ਦੇਖੋ, ਪ੍ਰਸ਼ਾਸਨ ਤਾਂ ਪੱਲਾ ਝਾੜ ਹੀ ਦਿੰਦਾ ਕਿਸੇ ਨਾ ਕਿਸੇ ਤਰ੍ਹਾਂ। ਅਸੀਂ ਆਰਡਰ ਜਾਰੀ ਕਰਤੇ ਹਾਂ, ਲੇਕਿਨ ਔਰ ਤੁਸੀਂ ਦੇਖ ਸਕਦੇ ਹੋ ਹੁਣ ਵੀ ਜਿਹੜੀਆਂ ਪਤੰਗਾਂ ਆਲੇ ਦੁਆਲੇ ਉੱਡ ਰਹੀਆਂ, ਪ੍ਰਸ਼ਾਸਨ ਤਾਂ ਆਪਣਾ ਪੱਲਾ ਝਾੜ ਹੀ ਦਿੰਦਾ ਜੀ, ਅਸੀਂ ਆਰਡਰ ਜਾਰੀ ਕਰਤੇ, ਸਾਨੂੰ ਪਤਾ ਲੱਗੇਗਾ ਤਾਂ ਅਸੀਂ ਪਰਚਾ ਦੇ ਦਾਂਗੇ।
ਤੁਸੀਂ ਅੱਜ ਵੀ ਜਾ ਕੇ ਨਾ ਮਹੱਲੇ ਦੇ ਕਿਸੇ ਵੀ ਦੁਕਾਨ 'ਚ, ਕਰਿਆਨੇ ਦੀ ਲਾ ਲਓ ਜਾਂ ਕੋਈ ਹੋਰ ਦੁਕਾਨ ਲਾ ਲਓ, ਕਿਸੇ ਵੀ ਦੁਕਾਨ ਜਾ ਕੇ ਚੈੱਕ ਕਰ ਲਓ, ਉਹਦੇ ਘਰ ਦੇ ਵਿੱਚੋਂ ਜਾਂ ਦੁਕਾਨ ਦੇ ਵਿੱਚ ਹੀ ਕੋਈ ਗੁਪਤ ਇੱਦਾਂ ਦਾ ਬਣਾਇਆ ਹੁੰਦਾ ਜਿਹਦੇ ਵਿੱਚ ਉਹਨਾਂ ਨੇ ਡੋਰ ਦੇ ਗੱਟੂ ਜਿਹੜੇ ਭਰ ਕੇ ਰੱਖੇ ਹੁੰਦੇ ਆ, ਔਰ ਉਹ ਇਹ ਲੈ ਕੇ ਇੱਕ ਇੱਕ ਵਨ ਬਾਏ ਵਨ ਆਉਂਦੇ, ਕਿਉਂਕਿ ਉਹਨਾਂ ਨੇ ਵੀ ਅੱਗੇ ਬੰਦੇ ਨੂੰ ਆਰਡਰ ਦੇਣਾ, ਬੰਦੇ ਨੇ ਅੱਗੇ ਉਹਨੂੰ ਦੇਣਾ, ਕਿਉਂਕਿ ਸਿੱਧੀ ਨਹੀਂ ਡੋਰ ਵੇਚਦੇ। ਔਰ ਇਹ ਸ਼ਰੇਆਮ ਜਿਹੜੀ ਆ ਖੁੱਲ੍ਹੇਆਮ ਜਿਹੜੀ ਧੜੱਲੇ ਨਾਲ ਵੇਚੀ ਜਾ ਰਹੇ ਆ।
ਬਿਲਕੁਲ ਤੁਹਾਡੀਆਂ ਗੱਲਾਂ ਇਹ ਸਹੀ ਹੈ, ਪਰ ਅਸੀਂ ਜਲੰਧਰ ਦੇ ਵਿੱਚ ਨਵੇਂ ਸੀਪੀ ਸਾਹਿਬ ਆਏ ਨੇ, ਸਾਡੇ ਪੁਲਿਸ ਕਮਿਸ਼ਨਰ, ਅਸੀਂ ਉਹਨਾਂ ਕੋਲੋਂ ਇਹੀ ਉਮੀਦ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਇਹ ਡਰੈਨਾ ਡੋਰ ਹੈ ਇਹ ਫੜਨੀ ਚਾਹੀਦੀ ਹੈ, ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ। ਬਿਲਕੁਲ ਬੱਚਿਆਂ ਦਾ ਭਵਿੱਖ ਹੈ, ਪਰਿਵਾਰਾਂ ਦਾ ਭਵਿੱਖ ਹੈ, ਪਰਿਵਾਰਾਂ ਦੇ ਜੀ ਜਿਹੜੇ ਹੈ, ਕਈਆਂ ਦੇ ਇਕਲੌਤੇ ਬੱਚੇ ਹੁੰਦੇ ਆ, ਕਈ ਇੱਕੋ ਜੀ ਕਮਾਉਣ ਵਾਲਾ ਹੁੰਦਾ ਜਿਹੜਾ ਇਹ ਡਰੈਨਾ ਕੀਮਤੀ ਜਾਨਾਂ ਜਾ ਚੁੱਕੀਆਂ ਨੇ।
ਔਰ ਕਈ ਕੀਮਤੀ ਜਾਨਾਂ ਜਿਹੜੀਆਂ ਜਾ ਚੁੱਕੀਆਂ ਜੀ।
ਅਸੀਂ ਇਹ ਸੀਪੀ ਸਾਹਿਬ ਤੋਂ ਇਹੀ ਉਮੀਦ ਰੱਖਦੇ ਹਾਂ ਕਿ ਇਹ ਸਖਤੀ ਲੈਣ ਤੇ ਤਾਂ ਕਿ ਇਹਨਾਂ ਦਾ ਸਹਿਯੋਗ ਦੇ ਨਾਲ ਜਿਸ ਤਰ੍ਹਾਂ ਜਲੰਧਰ ਦਾ ਟ੍ਰੈਫਿਕ ਇਹਨਾਂ ਨੇ ਸੁਧਾਰਿਆ ਤੇ ਇਸ ਡਰੈਗਨ ਡੋਰ ਨੂੰ ਵੀ ਨੱਥ ਪਾਈ ਜਾਵੇ। ਜਿਹੜਾ ਕਰਦਾ ਵਾ ਉਹਨੂੰ ਜੁਰਮਾਨਾ ਪੰਜ ਲੱਖ ਨਹੀਂ, ਉਹਨੂੰ ਪੰਜਾਹ ਲੱਖ ਪਾਇਆ ਜਾਵੇ ਤਾਂ ਕਿ ਉਹਦੀਆਂ ਪੁਸ਼ਤਾਂ ਨਿਬੇੜਦੀਆਂ ਰਹਿਣ। ਇੱਕ ਦੋ ਤੇ ਪੈਣਗੇ ਤੇ ਅੱਗਿਓਂ ਜਾ ਕੇ ਸੁਧਾਰ ਹੋਏਗਾ। ਅਸੀਂ ਆਪਣੇ ਦੋਸਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਸਾਡੇ ਨਾਲ ਇੱਥੇ ਅੱਜ ਜੁੜੇ ਨੇ। ਅਸੀਂ ਨਵੇਂ ਮੁੱਦੇ ਦੇ ਨਾਲ ਫਿਰ ਤੁਹਾਡੇ ਨਾਲ ਜੁੜਾਂਗੇ।